ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਆ, ਆਪਾਂ ਆਲੂ ਬੀਜੇ ਸੀਗੇ, ਅੱਜ ਆਪਾਂ ਭਰਨ ਲੱਗੇ ਹੋਏ ਆ ਆਲੂ। ਸਵੇਰ ਦੇ ਵੱਜ ਗਏ ਛੇ ਤੇ ਮੋਟਰ ਮੈਂ ਚਲਾਇਆ ਆ ਤੇ ਇੱਧਰ ਪਈ ਆ ਆਪਣੀ ਕਹੀ ਤੇ ਬਾਕੀ ਦਿਖਾਉਣਾ ਤੁਹਾਨੂੰ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਧਰ ਚੱਲਦਾ ਜੀ ਪਾਣੀ ਤੇ ਉਧਰ ਆ ਗਿਆ ਆਪਣੇ ਸਪਰੇਅ ਵਾਲੇ ਭਈਏ, ਛੋਟੂ ਹੁਣੀ ਆ ਗਏ। ਤੇ ਬਾਕੀ ਇੱਧਰਲੇ ਪੰਜ ਵਿੱਘੇ ਵਾਲੇ ਖੱਤ ਨੂੰ ਆਪਾਂ ਪਾਣੀ ਲਾਤਾ। ਇੱਧਰ ਆ ਗਿਆ ਪਾਣੀ, ਹੁਣ ਆਇਆ ਹਜੇ ਪਾਣੀ। ਤੇ ਆਹ ਪਹਿਲਾਂ ਇਹ 'ਚ ਛੱਡਿਆ ਹੋਇਆ ਜੀ ਮਿੱਤਰੋ, ਪਾਣੀ ਛੱਡ ਲਿਆ ਹੁਣ ਦੂਜੇ ਖਾਲ ਦੇ ਵਿੱਚ, ਪਹਿਲੀ ਪੱਟੀ ਦੇ ਵਿੱਚ ਚਲਾਤਾ ਪਾਣੀ। ਤੇ ਛੱਡਾਂਗੇ ਆਪਾਂ ਇਹਦੇ 'ਚ, ਐ ਕਰਦੇ ਕਰਦੇ ਉਹ ਉੱਥੇ ਤੱਕ ਜਾਵਾਂਗੇ। ਹੁਣ ਦੇਖੋ ਗੱਭੇ ਚੱਲਦਾ ਪਾਣੀ ਗਵਲੇ ਖਾਲ ਦੇ ਵਿੱਚ। ਉਹ ਦੇਖੋ ਬਾਕੀ ਸਾਰਾ ਸੇਮ ਚੜ ਗਈ ਵੱਟਾਂ ਨੂੰ। ਬਾਕੀ ਹੁਣ ਇੱਧਰ ਪਾਣੀ ਛੱਡਿਆ। ਲੋ ਜੀ ਮਿੱਤਰੋ, ਤੁਹਾਨੂੰ ਪਿਛਲੀ ਕਲਿੱਪ 'ਚ ਦਿਖਾਇਆ ਸੀਗਾ ਮੈਂ ਲਾਉਂਦਾ ਸੀ ਆਲੂਆਂ ਨੂੰ ਪਾਣੀ, ਤੇ ਹੁਣ ਲਾਈਟ ਭੱਜ ਗਈ, ਆਲੂਆਂ ਨੂੰ ਪਾਣੀ ਲਾ ਕੇ ਆ ਗਏ। ਦੋ ਖਾਲ ਰਹਿ ਗਏ, ਉਹਨਾਂ ਨੂੰ ਵੀ ਲਾ ਦਾਂਗੇ ਜਦੋਂ ਲਾਈਟ ਆ ਗਈ। ਤੇ ਹੁਣ ਮੈਂ ਲੈ ਕੇ ਆਇਆ ਛੋਟੂ ਉਹਨਾਂ ਦੀ ਚਾਹ ਆਦੇ, ਬਾਕੀ ਸਪਰੇਅ ਕਰਦੇ ਨੇ ਇਹ। ਇੱਧਰ ਆਪਣੀ ਜੀਰੀ ਖੜੀ ਆ, ਨਿਸਰ ਆਈ ਪਈ ਆ, ਇਹ ਵੀ ਵੱਢਾਂਗੇ ਆਪਾਂ। ਤੇ ਅੱਜ ਦੇਖਦੇ ਆ, ਅੱਜ ਸ਼ਾਇਦ ਜੀਰੀ ਵੱਢਣੀ ਸੀਗੀ ਤੇ ਕੱਲ੍ਹ ਨੂੰ ਵੱਢਾਂਗੇ। ਅੱਜ ਮਸ਼ੀਨ ਆਈ ਨਹੀਂ ਹੈਗੀ, ਮਸ਼ੀਨ ਹੋਰ ਕਿਸੇ ਦੇ ਗਈ ਆ, ਕੱਲ੍ਹ ਨੂੰ ਵੱਢਾਂਗੇ, ਕੱਲ੍ਹ ਨੂੰ ਦੇਖਦੇ ਆ। ਤੇ ਬਾਕੀ ਇੱਧਰ ਕਰਦੇ ਨੇ ਸਪਰੇਅ। ਹੋ ਗਈ ਸਾਰੀ। ਤੇ ਉਧਰ ਇੰਦਰਜੀਤ ਤੁਹਾਨੂੰ ਪਤਾ ਹੀ ਆ, ਆਲੂਆਂ ਤੇ ਆਉਂਦਾ ਹੁੰਦਾ ਸਪਰੇਅ ਕਰਨ।
ਹੈਂ?
ਤੇ ਇੱਧਰ ਆਪਣਾ ਆ ਨਵਾਂ ਬੰਦਾ ਆਇਆ ਸੀ, ਉਹ ਪੁਰਾਣਾ ਉਹ ਆਉਂਦਾ ਤੁਰਿਆ, ਉਹਦੇ ਚੋਬਰ ਤੁਰਿਆ ਆਉਂਦਾ।
ਰਾਨਮੋ ਆਇਲੋ ਨਜ਼ਰ ਮੈਂ।
ਚਾਹ ਪੀ ਲਓ ਬਈ,
ਪੀ ਲੈਣਾ ਜੀ। ਆ ਕਿਹੜੀ ਟਾਈਮ ਹੈ ਚਾਹ ਦਾ?
ਚਾਹ ਪੀ ਲਓ। ਹੋਰ ਫਿਰ ਕਿਵੇਂ ਆ?
ਠੀਕ ਆ ਵੀਰੇ, ਠੀਕ ਆ।
ਮਸਾਂ ਹੀ ਆਇਆ, ਦੇਸ ਵਗ ਗਿਆ ਸੀ।
ਹੂੰ।
ਬਸ ਹੋ ਗਈ ਸਾਰੀ ਸਪਰੇ?
ਹੋ ਗਿਆ ਵੀਰੇ।
ਹੁਣ ਕਿੱਥੇ ਆਣਾ?
ਉਹ ਉੱਥੇ ਜਾਣਾ ਟਿੱਬੀ ਤੇ।
ਟਿੱਬੀ।
ਹੂੰ।
ਦਵਾਈ?
ਦਵਾਈ ਘਰੇ ਰੱਖਿਆ ਪਿਆ।
ਚਲੋ ਫਿਰ ਚੱਲੀਏ, ਚਾਹ ਪੀ ਲਓ। ਇੱਧਰ ਆਪਣੀ ਗੋਭੀ ਲਾਈ ਹੋਈ ਹੈ ਜੀ, ਇੱਧਰ ਮਿਰਚਾਂ ਖੜੀਆਂ ਨੇ ਤੇ ਬਾਕੀ ਇੱਧਰ ਜੀਰੀ ਦੇਖੋ ਜੀ, ਪੂਰੀ ਵਧੀਆ ਖੜੀ ਆ। ਤੇ ਆਪਣੀ ਦੂਜੀ ਸਪਰੇਅ ਹਨਾ ਇੰਦਰਜੀਤ?
ਹਾਂ, ਦੂਜੀ ਸੁਪੜੇ ਨੇ।
ਦੂਜੀ ਸਪਰੇਅ ਆ। ਜੀਰੀ ਦੱਸ ਦੇ ਕਿੱਦਾਂ ਦੀ ਖੜੀ ਆ?
ਇੱਕ ਵੀ ਬਿਮਾਰੀ ਨਹੀਂ ਹੈਗਾ, ਨਾ ਡੋਡੀ, ਨਾ ਕੁਛ, ਨਾ ਸੁੰਡੀ, ਨਾ ਤੇਲਾ, ਕੁਛ ਵੀ ਨਹੀਂ ਹੈ।
ਹਾਂ।
ਦੇਖ ਲਾ।
ਲੋਕਾਂ ਦੇ
ਲੋਕਾਂ ਦਾ ਗੱਲ ਛੱਡ ਦੇ।
ਹਾਂ।
ਸੁਖਿਆ ਪਿਆ।
ਤੂੰ ਸਪਰੇਅ ਕਰਨ ਜਾਣਾ ਹੀ ਆ।
ਹੋਰ ਹੋਰ।
ਹੈ।
ਦੇਖ ਲਾ ਤੂੰ ਜੀਰੀ ਦੇਖ, ਜੀਰੀ ਦੇਖ ਲਾ, ਇੱਕ ਵੀ ਕੋਈ ਹੈਗਾ?
ਦੇਖ ਲੈ ਫਿਰ।
ਪੂਰਾ ਸਾਫ ਹੈ ਜੀ, ਇੱਕ ਵੀ ਬਿਮਾਰੀ ਨਹੀਂ ਹੈਗਾ।
ਪੂਰਾ ਸਾਫ ਖੜਾ। ਆ ਤਾਂ ਆਪਾਂ ਨੇ ਆਹ ਤਾਂ ਵਿੱਚ ਆਹ ਹੋਈ ਹੋਈ ਆ, ਇੱਥੇ ਪੌਦ ਵਾਲਾ ਥਾਂ ਸੀਗਾ।
ਇੱਕ ਵੀ ਬਿਮਾਰੀ ਨਹੀਂ ਹੈ उसमें भी।
ਇਹ ਇਹ ਵੀ ਲੇਟ ਬੀਜੀ ਸੀ, ਇਹ ਨਹੀਂ ਤਾਂ ਇਹਦੇ ਨਾਲ ਰਲ ਜਾਂਦੀ।
हाँ।
ਇੱਧਰਲੀ ਤਾਂ ਵੱਢਣ ਵਾਲੀ ਆ ਆਹ, ਹੈਨਾ?
हाँ।
ਦੇਖਦੇ ਆਂ, ਵੱਢਦੇ ਆਂ। ਮਸ਼ੀਨ ਨਹੀਂ ਅੱਜ ਆਈ, ਨਹੀਂ ਅੱਜ ਉਹ ਵੱਢਣੀ ਸੀਗੀ ਸੂਏ ਵਾਲੀ ਛੱਬੀ, ਅੱਜ ਛੱਬੀ ਵੱਢਣੀ ਸੀ।
हम्म,
ਉਹ ਉਹ ਚ ਵੀ ਨਹੀਂ ਆਣਾ ਕੁਛ।
कुछ भी नहीं है, जमीन साफ है जी।
ਲੋਕ ਚਾਰ ਚਾਰ ਸਪਰੇਆਂ ਕਰਦੇ ਨੇ, ਆਪਾਂ ਕਿੰਨੀਆਂ ਕੀਤੀਆਂ ਨੇ ਦੱਸ ਦੇ।
दो दो सुपड़ा ਹੁਣ ਤੱਕ ਮੈਂ ਦੋ ਸੁਪੜੇ ਕਰਿਆ ਆਪਾਂ।
ਦੋ ਸਪਰੇਅ ਕੀਤੀਆਂ ਨੇ ਲੈ।
फिर भी देख रहा कोई बीमारी ही नहीं है।
ਐਂ ਆ, ਦੇਖ ਲੈ ਫਿਰ। ਬਾਕੀ ਜੀਰੀ ਚੈੱਕ ਕਰੋ। ਬਾਕੀ ਇਹ ਇਹੀ ਆਪਣੇ ਸਪਰੇਅ ਕਰਨ ਆਉਂਦੇ ਹੁੰਦੇ ਨੇ, ਜੇ ਕਿਸੇ ਨੇ ਸਪਰੇਅ ਕਰਾਉਣੀ ਹੋਵੇ। ਨੰਬਰ ਦੱਸ ਦੇ ਆਪਦਾ।
ਨੰਬਰ ਕਾਹਨੂੰ ਦੱਸਣਾ।
ਦੱਸ ਦੇ।
तोहर वायरल है तोर सार तऽ नहि देखै छी वीडियो बनै छौ।
ਦੱਸ ਦੇ, ਤੈਨੂੰ ਲੋਕ ਕਰਨਗੇ ਫਿਰ ਫੋਨ ਬਾਈ ਉਹਨਾਂ ਸਪਰੇਅ ਕਰਨ।
ਮੈਨੂੰ ਤਾਂ ਖੁਦ ਯਾਦ ਨਹੀਂ ਹੈਗਾ।
ਲੈ, ਤੇਰੇ ਕੋਲ ਇੰਨਾ ਇੰਨਾ ਤਾਂ ਕੰਮ ਆ ਤੇਰੇ ਕੋਲੇ।
ਬਸ ਮੇਰਾ ਤਾਂ ਲੋਕ ਇੱਕ ਨੇ ਬੁਲਾ ਕੇ ਲੈ ਜਾਂਦਾ।
ਹਾਂ।
ਜਿਹੜੇ ਪਾਸ ਨੰਬਰ ਉਹ ਛੱਡਦੇ ਨਹੀਂ ਮੈਨੂੰ।
ਹਾਂ।
ਬਸ ਤੂੰ ਹੀ ਆ ਕੇ ਕਰੇ, ਚਾਹੇ ਚਾਰ ਦਿਹਾੜੀ ਲੇਟ ਹੋ ਜਾਵੇ, ਕੋਈ ਚੱਕਰ ਨਹੀਂ।
ਚੱਲ ਪੀਲੀ ਚੱਲ।
ਤੇ ਬਾਕੀ ਸ਼ੁਰੂ ਤੋਂ ਹੀ ਆਪਣੇ ਇਹੀ ਸਪਰੇਅ ਕਰਨ ਆਉਂਦੇ ਨੇ, ਰੁੜਕੀ ਰਹਿੰਦੇ ਨੇ ਇਹ ਮਾਨਵੀ ਵਾਲੀ ਸੜਕ ਤੇ, ਹਨਾ?
ਹੂੰ।
ਤੇ ਬਾਕੀ ਢੋਲੀਆਂ ਦੇ ਹਿਸਾਬ ਨਾਲ ਪੈਸੇ ਲੈਂਦੇ ਨੇ। ਕਿੰਨੇ ਰੁਪਏ ਢੋਲੀ ਲੈਣੀ ਦੱਸ ਦੇ।
ਤੀਹ ਰੁਪਏ ਲੈਂਦੇ ਨੇ।
ਕਿੰਨੇ?
ਤੀਹ ਰੁਪਏ ਜੀ।
ਤੀਹ ਰੁਪਈਏ?
ਹੂੰ।
ਤੀਹ ਰੁਪਏ ਢੋਲੀ ਲੈਂਦੇ ਨੇ ਜੀ ਇਹ। ਤੇ ਬਾਕੀ ਦੇਖੋ, ਤੇ ਬਾਕੀ ਆਪਣੀ ਜੀਰੀ ਪੂਰੀ ਵਧੀਆ ਖੜੀ ਆ ਜੀ।
ਤੁਮ ਪਹਿਲਾਂ ਘੁੰਮ ਆ।
ਤੇ ਕਿੰਨੇ ਕੁ ਦੀ ਨਿਕਲ ਆਊ?
ਇਹ ਤਾਂ ਅਟਕਾ ਨਿਕਲੂ, ਕੋਈ ਬਿਮਾਰੀ ਹੀ ਨਹੀਂ ਹੈ, ਨਾ ਫੂਸ ਨਿਕਲੂ, ਨਾ ਕੁਛ ਨਿਕਲੂ।
ਹਾਂ, ਅੱਠ ਦੀ ਨਿਕਲੂ?
ਜਮੀਨ ਸਾਫ ਹੈ ਜੀ। ਆਰ ਦਾ ਉੱਪਰ ਨਿਕਲ ਜੂ, ਕੱਟ ਨਹੀਂ ਨਿਕਲੂ।
ਲੈ, ਕਹਿੰਦਾ ਬਾਲਾ ਵਧੀਆ ਫਿਰ ਤਾਂ ਹੈ।
ਬਿਮਾਰੀ ਹੀ ਨਹੀਂ ਹੈ ਕੁਛ। ਬਿਮਾਰੀ ਹੀ ਨਹੀਂ ਹੈ ਕੁਛ।
ਨਾਲੇ ਕਹਿੰਦੇ ਚਾਰ ਪੰਜ ਦੀ ਨਿਕਲਦੀਆਂ ਨੇ, ਐਤਕੀ ਝਾੜ ਬਹੁਤ ਘੱਟ ਨੇ।
ਬਹੁਤ ਘੱਟ ਨਿਕਲੂ।
ਹਾਂ।
ਕਿਸੇ ਦਾ ਛੋਟਾ ਬੁਝਾ ਹੈ, ਕਿਸੇ ਦਾ ਬਿਮਾਰੀ ਇੰਨਾ ਲੱਗਿਆ ਪਿਆ, ਗਲੇ ਛੱਡ ਦੇ।
ਆਪਣੇ ਹੈ ਨਹੀਂ ਹੈ।
एक एक दने में है बीमारी। एक तो है हल्दी लगता है, वो हल्दी बहुत है लोग
ਆਪਣੇ ਜਮੀ ਹਲਦੀ ਰੋਗ ਨਹੀਂ। ਲੈ ਆ ਦੇਖੋ ਜੀ, ਜਮੀ ਹਲਦੀ ਰੋਗ ਨਹੀਂ ਹੈਗਾ ਆਪਣੇ।
जमीन ही कतई नहीं।
ਜਮਾ ਵੀ ਨਹੀਂ।
ਆਪਣੀ ਤਾਂ ਨਿਕਲਿਓ ਵਧੀਆ, ਉਹ ਚ ਵੀ ਨਹੀਂ ਹੈਗਾ ਹਲਦੀ ਰੋਗ ਜੀ, ਉਹ ਖੜੀ ਆ।
जमीन ही साफ है पूरा।
ਆ ਸਾਰੀ ਇਹ ਇੱਥੇ ਜੀਰੀ ਆਪਣੀ ਹੋਈ ਆ ਜੀ, ਉਹ ਉੱਥੇ ਤੱਕ ਇਹਨਾਂ ਨੇ ਸਪਰੇਅ ਕਰਤੀ। ਉਹ ਮੋਟਰ ਵੀ ਆਪਣੀ ਆ, ਉਹ ਮੋਟਰ ਵੀ ਆਪਣੀ ਆ, ਆਹ ਮੋਟਰ ਵੀ ਆਪਣੀ ਆ। ਇਹ ਬੈਠੇ ਨੇ ਹੁਣ ਉਰੇ। ਤੇ ਬਾਕੀ ਜੀਰੀ ਚੈੱਕ ਕਰੋ ਜੀ, ਜੀਰੀ ਪੂਰੀ ਇੱਕ ਨੰਬਰ ਖੜੀ ਆ ਤੇ ਇੱਧਰ ਵੀ ਖੜੀ ਆ। ਤੇ ਬਾਕੀ ਹੁਣ ਚੱਲਾਂਗੇ ਦੂਜੀ ਮੋਟਰ ਤੇ ਸਪਰੇਅ ਕਰਨ, ਇਹ ਵੀ ਜਾਣਗੇ। ਇਹ ਤੁਸੀਂ ਸਾਈਕਲਾਂ ਤੇ ਜਾਓਗੇ?
हाँ हाँ।
ਇਹਨਾਂ ਕੋਲ ਪੰਪ ਨੇ। ਤੇ ਬਾਕੀ ਇੱਥੇ ਆ ਗੋਭੀ ਖੜੀ ਆ ਆਪਣੀ, ਗੋਭੀ ਲਾਈ ਆ। ਦੇਖੋ ਹੁਣ ਤਾਂ ਵੱਢ ਕੇ ਪਤਾ ਲੱਗੂ ਕਿੰਨੇ ਕੁ ਦੀ ਨਿਕਲੂ।
ਵੱਢ ਕੇ ਕੀ ਪਤਾ ਲੱਗੂਗਾ?
ਹਾਂ।
ਪਤੇ ਹੈ ਬਸ ਜੀਰੀ ਸਾਫ ਰਹਿਣਾ ਚਾਹੀਦਾ ਬਸ। ਜੇ
ਤੇ ਲੋ ਜੀ ਮਿੱਤਰੋ, ਹੁਣ ਚੱਲੇ ਆਪਾਂ ਘਰੇ। ਘਰੋਂ ਇਹਨਾਂ ਨੇ ਚੱਕਣੀਆਂ ਦੂਜੀ ਮੋਟਰ ਦੀ, ਜਿੱਥੇ ਸਪਰੇਅ ਕਰਨੇ ਆਣਾ ਉੱਥੇ ਦੀ ਦਵਾਈ ਚੱਕਣੀ ਆ। ਚਲੋ ਵੀ ਚੱਲੀਏ।
ਚਲੋ ਚਲੋ ਚਲੋ।
ਉਹ ਵੀ ਉਹਨੇ ਵੀ ਚੱਕ ਲਿਆ ਸਾਈਕਲ ਤੇ ਚਲੋ ਚੱਲੀਏ। ਤੇ ਉੱਥੋਂ ਦਵਾਈ ਚੱਕ ਕੇ ਹੁਣ ਚੱਲਦੇ ਆ ਦੂਜੀ ਮੋਟਰ ਤੇ। ਆਪਾਂ ਦੂਜੀ ਮੋਟਰ ਤੇ ਜਾ ਕੇ ਮਿਲਦੇ ਆ। ਹੁਣ ਤੁਹਾਨੂੰ ਦੂਜੀ ਮੋਟਰ ਤੇ ਜਾ ਕੇ ਮਿਲਾਂਗੇ। ਤੇ ਇਹ ਵੀ ਚੱਲੇ ਹੁਣ ਘਰੋਂ ਦਵਾਈ ਚੱਕ ਕੇ, ਹੁਣ ਆਪਾਂ ਉੱਥੇ ਚੱਲਦੇ ਆਂ। ਤੇ ਲਓ ਜੀ ਮਿੱਤਰੋ, ਹੁਣ ਜਾਂਦੇ ਆਪਾਂ ਦੂਜੀ ਮੋਟਰ ਤੇ। ਤੇ ਛੋਟੂ ਹੋਣੀ ਬਾਗੇ ਪੰਪ ਸਪਰੇਅ ਵਾਲੇ ਲੈ ਕੇ, ਦਵਾਈ ਵੀ ਲੈ ਕੇ ਚੱਕ ਕੇ। ਤੇ ਮੈਂ ਇੱਧਰ ਕਹੀ ਚੱਕ ਲਈ, ਨੱਕਾ ਲਾਉਣਾ ਆਪਾਂ ਜੀਰੀ 'ਚ ਪਾਣੀ ਛੱਡਣਾ। ਤੇ ਬਾਕੀ ਜਾਂਦੇ ਆ ਹੁਣ ਮੋਟਰ ਤੇ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਹੋਰ ਵੀਡੀਓ ਦੇਖਣ ਨੂੰ ਮਿਲ ਸਕਣ। ਤੇ ਬਾਕੀ ਹੁਣ ਚੱਲੇ ਆਪਾਂ ਮੋਟਰ ਤੇ। ਦੇਖੋ, ਤੇ ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ। ਆ ਆਪਣੀ ਜੀਰੀ ਆਹ ਸਾਰੀ ਇੱਕ ਸੌ ਸਤੱਤਰ ਵੀ ਆ ਇਹ। ਦੇਖੋ, ਸਭ ਤੋਂ ਲੇਟ ਲਾਇਆ ਸੀਗਾ, ਸਭ ਤੋਂ ਪਹਿਲਾਂ ਆਈ ਹੋਈ ਆ ਇਹ। ਤੇ ਆਪਾਂ ਨੇ ਆ ਜਿਹੜੀ ਇੱਧਰਲੇ ਪਾਸੇ ਖੜੀ ਆ ਆਹ ਜੀਰੀ ਪੱਕੀ, ਇਹਨੂੰ ਪਾਣੀ ਲਾਉਣਾ ਪਤਲਾ ਪਤਲਾ। ਪਹਿਲੇ ਕਿਆਰੇ ਨੂੰ ਪਾਣੀ ਲਾਉਣੇ ਆ, ਮੋਟਰ ਸਾਈਡ ਚਲਾਉਣੇ ਆ। ਤੇ ਮੈਂ ਕਹੀ ਲਿਆ ਆ ਆਹ ਦੇ ਇਹਨੂੰ, ਇਹ ਸਾਰੇ ਕਿਆਰਿਆਂ ਨੂੰ ਪਤਲਾ ਪਤਲਾ ਇੱਕ ਪਾਣੀ ਲਾਉਣਾ। ਤੇ ਬਾਕੀ ਜੀਰੀ ਦੇਖੋ, ਵੱਟ ਤੇ ਤੁਰਨ ਨੂੰ ਵੀ ਜਗ੍ਹਾ ਨਹੀਂ ਹੈਗੀ। ਤੇ ਬਾਕੀ ਹੁਣ ਆਪਾਂ ਜਾਂਦੇ ਆ ਨੱਕਾ ਲਾਉਣ। ਇੱਧਰ ਵੀ ਆਪਣੀ ਆਹ ਆ ਵੀ ਸਾਰੀ ਆਪਣੀ ਆ ਇਹ।
ਤੇ ਬਾਕੀ ਮਿੱਤਰੋ, ਤੁਸੀਂ ਸਾਰੇ ਜਾਣੇ ਕਮੈਂਟਾਂ 'ਚ ਦੱਸਿਓ ਵੀ ਆਪਣੀ ਜੀਰੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਆਪਾਂ ਨੀ ਦੂਜੀ ਸਪਰੇਅ ਅੱਜ, ਆਪਾਂ ਦੋ ਸਪਰੇਅ ਕੀਤੀਆਂ ਨੇ ਐਤਕੀ, ਕਈ ਵਾਰ ਤਿੰਨ ਕਰ ਦਿੰਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਛੋਟੂ ਨੇ ਦੱਸ ਹੀ ਦਿੱਤਾ ਵੀ ਜੀਰੀ ਕਿੱਦਾਂ ਦੀ ਖੜੀ ਆ, ਉਹ ਸਪਰੇਅ ਆਪਣੀ ਕਰਦਾ ਹੁੰਦਾ ਉਹ। ਤੇ ਹੁਣ ਆਪਾਂ ਉਰੇ ਨੱਕਾ ਲਾ ਦਈਏ, ਫਿਰ ਚੱਲਦੇ ਹਾਂ ਆਪਾਂ ਛੋਟੂ ਹੁਣਾਂ ਕੋਲੇ ਜਿੱਥੇ ਉਹ ਕਰਦੇ ਨੇ ਸਪਰੇਅ। ਲਓ ਜੀ ਮਿੱਤਰੋ, ਮੋਟਰ ਆਪਾਂ ਚਲਾਤੀ, ਉਹ ਚੱਲਦੀ ਆ ਮੋਟਰ। ਨੱਕਾ ਦੇਖੋ, ਨੱਕਾ ਲਾਇਆ ਹੋਇਆ ਦੇਖੋ ਆਪਣਾ, ਨੱਕਾ ਲਾਤਾ ਆਪਾਂ ਨੇ ਆ ਜੀਰੀ 'ਚ। ਇਹਨੂੰ ਫਿਰ ਦੇਖ ਜਾਂਗੇ, ਪਹਿਲੇ ਕਿਆਰੇ 'ਚ ਪਾਣੀ ਸੜਤਾ, ਪਤਲਾ ਪਤਲਾ ਫੇਰ ਦੇਣਾ ਸਾਰੇ ਸਾਰੇ ਕਿਆਰਿਆਂ 'ਚ, ਚਾਰ ਪੰਜ ਕਿਆਰੇ ਨੇ ਉਰੇ। ਤੇ ਬਾਕੀ ਨੱਕਾ ਆਪਾਂ ਲਾਤਾ ਤੇ ਹੁਣ ਚੱਲਦੇ ਹਾਂ ਆਪਾਂ ਛੋਟੂ ਹੁਣਾਂ ਕੋਲ ਜਿੱਥੇ ਉਹ ਸਪਰੇਅ ਕਰਦੇ ਨੇ। ਤੇ ਲੋ ਜੀ, ਮੈਂ ਆ ਗਿਆ ਹੁਣ ਜਿੱਥੇ ਸਪਰੇਅ ਕਰਦੇ ਨੇ ਸੂਏ ਵਾਲੀ ਮੋਟਰ ਤੇ। ਉਰੇ ਕਿੱਦਾਂ ਦੀ ਆ ਛੋਟੂ ਜੀਰੀ?
ਠੀਕ ਹੈ ਜੀ।
ਹੈ?
ਠੀਕ ਹੈ।
ਠੀਕ ਆ। ਤੇ ਬਾਕੀ ਇਹ ਆਲੂ ਵਾਲੀ ਹੋਈ ਆ। ਇਹ ਤੇ ਹੁਣ ਆਪਾਂ ਇਹ ਸਪਰੇਅ ਦੱਸ ਦੇ ਕਾਹਦੀ ਕਰਦੇ ਆ?
ਸਾਰੇ ਇਸ ਚੀਜ਼ ਦਾ ਹੈਗਾ।
ਸਾਰੇ ਚੀਜ਼ ਦੀ ਆਪਾਂ ਸਪਰੇਅ ਕਰਦੇ ਆਂ ਜੀ। ਆ ਇਹਨਾਂ ਨੇ ਮਲਾਈ ਹੋਈ ਆ, ਠੀਕ ਆ। ਆ ਪਏ ਨੇ ਡੱਬੇ ਡੁੱਬੇ ਜਿਹੇ।
दवाई नहीं लेबही?
ਲੜੀਏ ਦਵਾ।
ਤੇ ਬਾਕੀ ਹੁਣ ਇਹ ਜਾਂਦੇ ਨੇ ਸਪਰੇਅ ਕਰਨ ਉਹ ਉੱਥੋਂ, ਤੇ ਫਿਰ ਕਰਦੇ ਆਂ ਗੱਲ। ਲੋ ਜੀ, ਹੋ ਗਏ ਤਾਂ ਸ਼ੁਰੂ। ਉਧਰ ਇਹਨਾਂ ਨੇ ਪਰਲੇ ਪਾਸੇ ਕਰਤੀ, ਇੱਧਰ ਇੱਧਰ ਰਹਿ ਗਈ। ਤੇ ਆਹ ਦਵਾਈਆਂ ਪਾਈਆਂ ਨੇ ਆਪਾਂ ਨੇ, ਇੱਕ ਤਾਂ ਆਹ ਪਾਈ ਆ ਜੀ, ਦੇਖ ਲਓ। ਇੱਕ ਆਹ ਪਾਈ ਆ ਉੱਲੀ ਤੋਂ, ਇੱਕੀ ਵਿੱਘੇ ਦੀ ਦਵਾਈ ਆ ਇਹ, ਆਹ ਉੱਲੀ ਤੋਂ। ਆਹ ਪਾਈ ਆ ਇੱਕ ਆਪਾਂ ਨੇ ਸੁੰਡੀ ਤੋਂ। ਆਹ ਪਾਈ ਆ ਜੀ ਆਪਾਂ ਨੇ ਇੱਕ, ਦੇਖੋ ਆਹ ਕਿਹੜੀ ਕੰਪਨੀ ਆ, ਜੋ ਐਕਸ ਸੀ ਡੀ। ਤੇ ਆਹ ਪਾਈ ਆ ਜੀ ਆਪਾਂ ਤੇਲੇ ਲਈ, ਇਹ ਹੈਗੀ ਆ ਰੇਅਰ। ਇਹ ਪਾਈ ਆ ਜੀ ਇੱਕ, ਇੱਕ ਆਹ ਪਾਈ ਆ ਜੀ ਤੇਲੇ ਲਈ ਸ਼ੀਨੀ। ਇੱਕ ਆਹ ਪਾਈ ਆ ਜੀ ਆਪਾਂ ਨੇ ਬਿਆਲੀ ਵਿੱਘੇ ਦੀ ਆ ਇਹ ਦਵਾਈ, ਤਲਵਾਰ ਪਲੱਸ। ਆਹ ਦਵਾਈਆਂ ਪਾਈਆਂ ਨੇ ਜੀ ਆਪਾਂ ਨੇ, ਸਾਰੀਆਂ ਹੀ ਮਿਕਸ ਕਰਕੇ ਪਾਈਆਂ ਨੇ ਤੇ ਬਹੁਤ ਵਧੀਆ ਅਸਰ। ਆਪਣੀ ਇਹ ਦੂਜੀ ਸਪਰੇਅ ਆ, ਨਹੀਂ ਆਪਾਂ ਨੇ ਕਰਨੀ ਨਹੀਂ ਸੀਗੀ ਇਹ ਊਂ, ਪਰ ਪਰ ਆਪਾਂ ਫਿਰ ਵੀ ਕਰਨ ਲੱਗ ਗਏ ਇਹ। ਲਓ ਜੀ ਮਿੱਤਰੋ, ਆਪਣੇ ਬੰਦਿਆਂ ਨੇ ਸਪਰੇਅ ਕਰਤੀ ਤੇ ਹੁਣ ਆਇਆ ਮੈਂ ਜਿੱਥੇ ਆਪਾਂ ਨੇ ਲਾਏ ਨੇ ਆਲੂ। ਤੇ ਇੱਧਰ ਆਪਣਾ ਬੰਦਾ ਭਰਨ ਲੱਗਾ ਹੋਇਆ ਜੀ ਆਲੂ। ਤੇ ਬਾਕੀ ਦੇਖੋ ਵੱਟਾਂ ਨੂੰ ਸੇਮ ਚੜ੍ਹਦੀ ਆ।
ਤੇ ਇੱਧਰ ਉਹਦਾ ਪਾਣੀ ਛੱਡਿਆ ਹੋਇਆ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਬਾਕੀ ਦੇਖੋ, ਆ ਚੱਲਦਾ ਪਾਣੀ। ਬਾਕੀ ਮਿੱਤਰੋ, ਪਾਣੀ ਚੱਲਦਾ, ਉਧਰ ਆਪਣਾ ਬੰਦਾ ਬੈਠਾ, ਠੀਕ ਹੈ। ਉਹ ਉਧਰਲੇ ਪਾਸੇ ਵਾਲਾ ਵੀ ਰਹਿੰਦਾ
ਇਧਰਲੇ ਪਾਸੇ ਹਾਂ, ਇਹਨੂੰ ਭਰਨਾ ਹੈਗਾ। ਆਹ ਭਰ ਕੇ ਫਿਰ ਇਹਨੂੰ ਬੰਦ ਕਰਾਂਗੇ, ਫਿਰ ਨੂੰ
ਆ। ਅੱਗੇ ਆ ਸਾਰੀਆਂ ਭਰ ਕੇ।
ਨਾ ਇਹਨੂੰ ਪਾਲੇ ਵਿੱਚ ਜਾਏਗਾ ਤਾਂ ਕਰਕੇ।
ਕਿਹੜਾ ਪੈ
ਉਹ ਫਿਰ ਪੌਰ ਫਿਰ ਮਾਰਾ, ਫਿਰ ਹੋ ਜੂਗਾ, ਸੁੱਕ ਜੂਗਾ।
ਚੱਲ ਜਿਵੇਂ ਭਰਨੇ ਨੇ ਭਰਦੇ ਸਾਰੇ। ਹਾਂ, ਤੇ ਬਾਕੀ ਮਿੱਤਰੋ, ਹੈ ਲਾਈਟ ਤਾਂ ਪਤਾ ਨਹੀਂ, ਬਸ ਥੋੜਾ ਹੀ ਟਾਈਮ ਆ, ਤੜਕੇ ਦੀ ਚੱਲਦੀ ਆ।
ਕਿੰਨੇ ਵਜੇ ਤੱਕ ਲਾਈਟ ਰਹੂਗਾ? ਕਿੰਨੇ ਵਜੇ ਤੱਕ ਲਾਈਟ ਰਹੂਗਾ? ਤੜਕੇ ਤੇ ਕਿਤੇ ਜਲਦੀ ਆਪਾਂ ਭੱਜਿਆ ਤਾਂ ਹੈਗਾ।
ਬਾ ਫਿਰ ਉਹੀ ਟਾਈਮ ਹੁਣ ਦੇਣਗੇ ਉਹ, ਜਿਹੜਾ ਟਾਈਮ ਉਹਨਾਂ ਨੇ ਕੱਟ ਲਾਇਆ। ਤੇ ਬਾਕੀ ਮਿੱਤਰੋ, ਇੱਧਰ ਚੱਲਦਾ ਪਾਣੀ ਤੇ ਹੁਣ ਚੱਲਦੇ ਆ ਆਪਾਂ ਘਰੇ। ਤੇ ਬਾਕੀ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਆ, ਮਿਲਦੇ ਆ ਨੈਕਸਟ ਵੀਡੀਓ 'ਚ। Thanks for watching. Channel ਨੂੰ ਕਰ ਲਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ। Thanks for watching.